ਹੈਲੋ एवਰੀਵਨ, welcome ਹੈ ਤੁਹਾਡਾ ਆਪਣੇ YouTube channel ਤੇ Mrs Kaur. ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਸਾਡਾ ਟੌਪਿਕ ਹੋਵੇਗਾ, ਕਈਆਂ ਨੂੰ ਬਹੁਤ ਜ਼ਿਆਦਾ ਡਾਊਟ ਹੁੰਦਾ ਕਿ ਆਪਾਂ PSW ਦੇ ਰੂਟ ਤੇ ਜਾਈਏ ਜਾਂ ਸਪਾਂਸਰਸ਼ਿਪ ਦੇ ਰੂਟ ਤੇ ਜਾਈਏ, ਤੇ ਆਪਾਂ ਉਹੀ ਅੱਜ ਡਾਊਟ ਕਲੀਅਰ ਕਰਾਂਗੇ। ਤੇ ਪਹਿਲਾਂ ਮੈਂ PSW ਦਾ ਦੱਸ ਦਿੰਦੀ ਹਾਂ, ਠੀਕ ਆ, PSW ਕਿਹਨੂੰ ਲੈਣੀ ਚਾਹੀਦੀ ਆ ਐਂਡ ਸਪਾਂਸਰਸ਼ਿਪ ਕਿਹਨੂੰ ਲੈਣੀ ਚਾਹੀਦੀ ਹੈ। ਪਹਿਲਾਂ ਤਾਂ ਆਪਾਂ ਕਲੀਅਰ ਕਰਦੇ PSW ਕਿਆ ਹੁੰਦਾ। ਜਦੋਂ ਤੁਸੀਂ ਗ੍ਰੈਜੂਏਸ਼ਨ ਕੰਪਲੀਟ ਕਰਦੇ ਆ, ਠੀਕ ਆ, ਜਾਂ ਪੋਸਟ ਗ੍ਰੈਜੂਏਸ਼ਨ ਕੰਪਲੀਟ ਕਰਦੇ ਆ UK ਦੇ ਵਿੱਚ, ਤੇ ਉਸ ਤੋਂ ਬਾਅਦ ਭਾਵੇਂ ਗ੍ਰੈਜੂਏਸ਼ਨ ਕਰਕੇ ਭਾਵੇਂ ਪੋਸਟ ਗ੍ਰੈਜੂਏਸ਼ਨ ਕਰਕੇ ਤੁਸੀਂ 2 ਸਾਲ ਦੀ PSW ਲੈ ਸਕਦੇ ਹੋ, ਠੀਕ ਹੈ। ਉਹਦਾ I think ਹੁਣ ਟਾਈਮ ਥੋੜ੍ਹਾ ਡੇਢ, ਸੋਰੀ, 1.5 ਸਾਲ ਕਰ ਦੇਣਾ UK ਨੇ, ਗੌਰਮੈਂਟ ਨੇ। ਬਾਕੀ ਹਜੇ ਇਹਦੇ ਬਾਰੇ ਕੁਛ ਆਇਆ ਨਹੀਂ ਹੈਗਾ, ਨੋਟਿਸ ਨਹੀਂ ਆਇਆ ਹਜੇ ਤੱਕ ਕੋਈ। ਜਦੋਂ ਆਊਗਾ ਤਾਂ ਤੁਹਾਨੂੰ ਪਤਾ ਲੱਗ ਜੂਗਾ। ਤੇ PSW ਇਹ ਹੋ ਗਿਆ ਹਜੇ ਤੱਕ ਮੀਨਸ 2 ਸਾਲ ਦਾ ਹੀ ਆ ਕਿ ਗ੍ਰੈਜੂਏਸ਼ਨ ਕਰਕੇ ਤੁਸੀਂ 2 ਸਾਲ ਦਾ PSW ਲੈ ਸਕਦੇ ਹੋ। ਉਹਦਾ I think total ਖਰਚਾ 3 ਕੁ ਲੱਖ ਆਉਂਦਾ, ਜਿਹਦੇ ਵਿੱਚ ਤੁਹਾਡੀ IHS fees ਹੋ ਜਾਂਦੀ ਆ I think 1000 pound ਸ਼ਾਇਦ, ਪਤਾ ਨਹੀਂ 800 ਇੰਨੀ ਕੁ। ਤੇ ਬਾਕੀ ਅਗਰ ਤੁਸੀਂ ਕਿਸੇ ਨੂੰ ਲੋਇਰ ਵਗੈਰਾ ਕੀਤਾ, ਉਹਨੂੰ ਪੈਸੇ ਦੋਗੇ, ਮਤਲਬ ਟੋਟਲੀ ਤੁਹਾਡਾ 3, 3.5 ਦੇ ਵਿੱਚ ਵਿੱਚ ਹੋ ਜਾਂਦਾ 2 ਸਾਲ ਦਾ। ਤੇ ਉੱਥੇ ਹੀ ਤੁਸੀਂ ਸਪਾਂਸਰਸ਼ਿਪ ਦੀ ਗੱਲ ਕਰੋਗੇ ਤਾਂ ਸਪਾਂਸਰਸ਼ਿਪ ਦੇ ਵਿੱਚ ਜੇ ਤਾਂ ਤੁਹਾਨੂੰ ਫ੍ਰੀ ਦੀ ਮਿਲਦੀ ਆ ਤਾਂ ਟੋਟਲੀ ਬੈਸਟ ਆ, ਠੀਕ ਆ। ਬਟ ਪਹਿਲਾਂ ਆਪਾਂ PSW clear ਕਰ ਲੈਂਦੇ ਹਾਂ। PSW ਦੇ ਵਿੱਚ ਇੱਦਾਂ ਹੋ ਜਾਂਦਾ, ਫਿਰ ਤੁਸੀਂ 2 ਸਾਲ ਜਿੱਥੇ ਮਰਜ਼ੀ ਹੈ ਨਾ, ਆਪਣੀ ਮਰਜ਼ੀ ਦੇ ਨਾਲ ਆਪਣੇ ਅਕੋਰਡਿੰਗ ਤੁਸੀਂ ਕੰਮ ਕਰ ਸਕਦੇ ਹੋ। ਉਹਦੇ ਵਿੱਚ ਤੁਹਾਡੀ ਕੋਈ ਰੋਕ ਟੋਕ ਨਹੀਂ ਹੁੰਦੀ। ਜਿੰਨੇ ਮਰਜ਼ੀ ਆਵਰ ਤੁਸੀਂ ਕੰਮ ਕਰੋ, ਭਾਵੇਂ 24 ਦੇ ਵਿੱਚ 12 ਘੰਟੇ ਕਰ ਲਓ, 13 ਕਰ ਲਓ, 14 ਘੰਟੇ ਕਰ ਲਓ, ਇਹ ਤੁਹਾਡੀ ਆਪਣੀ ਵਿਸ਼ ਆ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਇਹ ਫਾਇਦਾ ਹੋ ਜਾਂਦਾ। ਬਟ ਇਹਦੇ ਵਿੱਚ ਇੱਕ ਇਹ ਹੋ ਜਾਂਦਾ ਕਿ ਤੁਹਾਨੂੰ PR ਦਾ ਰੂਟ ਥੋੜ੍ਹਾ ਲੰਬਾ ਪੈ ਜਾਂਦਾ, ਕਿ ਤੁਹਾਨੂੰ ਪਹਿਲਾਂ PSW 2 ਸਾਲ ਦੀ, ਫਿਰ ਤੋਂ ਬਾਅਦ ਤੁਹਾਨੂੰ ਸਪਾਂਸਰਸ਼ਿਪ ਤਾਂ ਲੈਣੀ ਹੋਈ ਪੈਣੀ ਆ, ਕਿ ਅਗਰ ਤੁਸੀਂ UK ਦੇ ਵਿੱਚ ਰਹਿਣਾ ਹੀ ਰਹਿਣਾ। ਫਿਰ ਤੁਸੀਂ ਸਪਾਂਸਰ ਲਓਗੇ 3 ਸਾਲ ਦੀ, 5 ਸਾਲ ਦੀ, ਫਿਰ ਉਸ ਤੋਂ ਬਾਅਦ ਤੁਹਾਡੇ ਈਅਰ ਕਾਊਂਟ ਹੋਊਗੇ, ਫਿਰ ਤੁਸੀਂ 3 ਸਾਲ ਜਾਂ 5 ਸਾਲ ਬਾਅਦ ILR apply ਕਰ ਸਕਦੇ ਹੋ, ਠੀਕ ਆ। ਫਿਰ ਆਪਾਂ ਕਰਦੇ ਹਾਂ ਗੱਲ ਸਪਾਂਸਰਸ਼ਿਪ ਦੀ। PSW ਦਾ ਹੋ ਗਿਆ। ਜਿਹਦੇ ਕੋਲ ਤਾਂ PSW ਉਹ ਲੈ ਲਵੇ ਜਿਹਦੇ ਕੋਲ ਮਤਲਬ ਫ੍ਰੀ ਸਪਾਂਸਰ ਉਹਨੂੰ ਨਹੀਂ ਮਿਲ ਰਹੀ ਹੈਗੀ, because free sponsorship ਦੇ ਹੀ ਫਾਇਦੇ ਆ, ਪੇਡ ਦੇ ਕੋਈ ਫਾਇਦੇ ਨਹੀਂ ਹੈਗੇ। ਐਂਡ ਜੇ ਕੋਈ ਮਤਲਬ PSW ਦੇ ਹੀ ਅਫੋਰਡ ਕਰ ਸਕਦਾ ਤੇ ਉਹਦੇ ਵਿੱਚ ਹੀ ਬੈਸਟ ਆ। ਤੇ ਅਗਰ ਤੁਸੀਂ ਲੈਂਦੇ ਹੋ ਫ੍ਰੀ ਸਪਾਂਸਰ, ਅਗਰ ਤੁਹਾਨੂੰ ਮਤਲਬ ਗ੍ਰੈਜੂਏਸ਼ਨ ਕਰਕੇ ਫ੍ਰੀ ਸਪਾਂਸਰ ਮਿਲ ਰਹੀ ਆ ਤਾਂ ਤੁਹਾਡੇ ਲਈ ਉਹ ਬੈਸਟ ਆ। ਫੋਰ ਐਗਜ਼ਾਮਪਲ ਤੁਹਾਨੂੰ ਫਿਰ ਮਤਲਬ IHS ਦੀ ਫੀਸ ਵਗੈਰਾ ਤਾਂ ਇੰਨੀ ਨਹੀਂ ਹੁੰਦੀ, ਮਤਲਬ ਜੇ ਤੁਸੀਂ ਕੇਅਰ ਹੋਮ 'ਚ ਜਾਂਦੇ ਆ ਤਾਂ ਤੁਹਾਡੀ ਉਹ ਫੀਸ ਨਹੀਂ ਲੱਗਦੀ। ਫਿਰ ਤੁਹਾਡੀ ਲੋਇਰ ਦੀ ਜਾਂ ਮਤਲਬ ਫਾਈਲ ਦੀ, ਬਾਇਓਮੈਟ੍ਰਿਕ ਵਗੈਰਾ ਦੀ ਜੋ ਫੀਸ ਆ ਤੁਹਾਡੀ ਉਹੀ ਲੱਗਣੀ ਆ। ਤੇ ਫਿਰ ਤੁਹਾਨੂੰ ਇਹ ਹੋ ਜਾਊਗਾ, ਤੁਹਾਡਾ PR ਲਈ ਸੌਖਾ ਹੋ ਜਾਊਗਾ, ਨਾਲੇ ਤੁਹਾਡਾ ਇੱਕ ਪ੍ਰੋਪਰ ਥਾਂ 'ਤੇ ਪਤਾ ਡੇਲੀ ਦਾ ਇੱਕੋ ਕੰਮ ਆ ਅਤੇ ਉਹੀ ਤੁਸੀਂ ਵਿੱਚ ਉਹ ਕੰਪਨੀ ਦੇ ਵਿੱਚ ਮਤਲਬ ਪੱਕੀ ਆ ਕਿ ਹਾਂ ਤੁਸੀਂ ਇੱਥੇ ਹੀ ਕੰਮ ਕਰਨਾ ਅਤੇ ਕਰਨਾ ਹੀ ਆ, ਠੀਕ ਹੈ। ਤੇ ਅਗਰ ਤੁਹਾਨੂੰ ਫ੍ਰੀ ਮਿਲ ਰਹੀ ਆ ਤਾਂ ਤੁਹਾਡੇ ਲਈ ਬੈਸਟ ਆ। ਤੇ ਅਗਰ ਤੁਹਾਨੂੰ ਮਿਲ ਰਹੀ ਆ ਪੇਡ ਸਪਾਂਸਰਸ਼ਿਪ 3 ਦੀ ਆ, 5 ਦੀ ਆ, ਤਾਂ ਉਹ ਮਤਲਬ ਮੈਂ ਕਹੂੰਗੀ ਇੰਨੀ ਵਧੀਆ ਨਹੀਂ ਹੈਗੀ। ਉਹਦੇ ਨੁਕਸਾਨ ਕੀ ਆ? ਤੁਹਾਨੂੰ ਨਹੀਂ ਪਤਾ ਕੱਲ੍ਹ ਨੂੰ ਕੰਪਨੀ ਬੰਦ, ਕਿਉਂਕਿ ਤੁਸੀਂ ਉਹ ਪੈਸੇ ਦੇ ਕੇ ਲਈ ਆ, ਉਹ 10 ਲੱਖ ਦੀ ਵੀ ਹੋ ਸਕਦੀ, ਉਹ 15 ਦੀ, 20 ਦੀ ਵੀ ਹੋ ਸਕਦੀ ਆ, ਠੀਕ ਆ। ਤੇ ਉਹਦੇ ਵਿੱਚ ਕੀ ਆ, ਮਤਲਬ ਕੋਈ ਸਕੈਮ ਵੀ ਹੋ ਸਕਦਾ।
ਅਤੇ ਕੰਪਨੀ ਕੱਲ੍ਹ ਨੂੰ ਬੰਦ ਹੋ ਜਾਵੇ, ਉਹਦਾ ਕੁਛ ਨਹੀਂ ਪਤਾ ਹੈਗਾ, ਠੀਕ ਹੈ। ਲਾਇਸੈਂਸ ਕੰਪਨੀ ਦਾ ਰੱਦ ਹੋ ਜਾਵੇ, ਕੁਛ ਨਹੀਂ ਪਤਾ, ਠੀਕ ਆ। ਅਗਰ ਮਤਲਬ ਉਹਦਾ ਲਾਇਸੈਂਸ ਕੈਂਸਲ ਹੋ ਜਾਵੇ ਅਤੇ ਮੁੜ ਕੇ ਮੰਨ ਲਓ ਤੁਹਾਡੀ ਮਤਲਬ ਉੱਥੇ ਤੁਹਾਨੂੰ ਇਨਵਾਇਰਮੈਂਟ ਨਹੀਂ ਵਧੀਆ ਲੱਗਿਆ, ਤੁਸੀਂ ਫਸ ਗਏ ਕਿਉਂਕਿ ਜਿੱਥੇ ਤੁਸੀਂ 15-20 ਲੱਖ ਦਿੱਤੇ ਆ, ਉਹ ਤੁਸੀਂ ਛੱਡ ਕੇ ਤਾਂ ਕੰਮ ਆ ਨਹੀਂ ਸਕਦੇ। ਉਹ ਤੁਹਾਡੀ ਜ਼ਿੰਦਗੀ ਫਿਰ 3-5 ਸਾਲ 'ਚ ਮੰਨ ਲਓ ਨਰਕ ਦੀ ਤਰ੍ਹਾਂ ਹੀ ਗੁਜ਼ਰਦੀ ਆ। ਇਸ ਲਈ ਮੈਂ ਕਹਿ ਰਹੀ ਹਾਂ, ਅਗਰ ਤੁਸੀਂ ਪਲੱਸ ਟੂ, ਸੋਰੀ, ਗ੍ਰੈਜੂਏਸ਼ਨ ਕਰਕੇ ਅਗਰ ਤੁਹਾਨੂੰ ਫ੍ਰੀ ਸਪੋਂਸਰਸ਼ਿਪ ਮਿਲਦੀ ਆ, ਤਾਂ ਤੁਸੀਂ ਉਸ ਚੀਜ਼ ਵੱਲ ਦੌੜੋ। ਅਗਰ ਤੁਹਾਨੂੰ ਪੇਡ ਮਿਲਦੀ ਆ, ਤਾਂ ਤੁਸੀਂ PSW ਵੱਲ ਹੀ ਜਾਓ। ਪੇਡ ਅਗਰ ਤੁਸੀਂ ਲੈਣਾ ਵੀ ਚਾਹੁੰਦੇ ਹੋ, ਤਾਂ ਉਹਦੀ ਚੰਗੇ ਤਰੀਕੇ ਨਾਲ ਕਨਫਰਮੇਸ਼ਨ ਕਰੋ, ਕੰਪਨੀ ਕਿੱਦਾਂ ਦੀ ਆ, ਠੀਕ ਆ, ਫੇਕ ਤਾਂ ਨਹੀਂ ਹੈਗੇ, because fake ਵਾਲੇ ਸਕੈਮ ਬਹੁਤ ਹੁੰਦੇ ਆ ਕਿ ਪੈਸੇ ਲੈ ਲੈਂਦੇ ਆ, ਕੰਮ ਨਹੀਂ ਦਿੰਦੇ ਹੈਗੇ। ਕਿਉਂਕਿ ਅਗਰ ਤੁਸੀਂ ਸਪੋਂਸਰਸ਼ਿਪ 'ਤੇ ਹੋ ਤਾਂ ਕੰਪਨੀ ਦੇ ਬਿਨਾਂ ਤੁਸੀਂ ਇੱਥੇ ਕੁਛ ਵੀ ਨਹੀਂ ਹੈਗੇ, ਠੀਕ ਆ ਗਾਇਜ਼। ਅਤੇ ਅਗਰ ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਊਗਾ, ਉਮੀਦ ਕਰਦੀ ਹਾਂ ਡਾਊਟ ਤੁਹਾਡਾ ਕਲੀਅਰ ਹੋ ਗਿਆ ਹੋਊਗਾ, ਠੀਕ ਆ। ਅਗਰ ਤੁਹਾਨੂੰ ਜੋ ਠੀਕ ਲੱਗਦਾ, ਬਾਕੀ ਤੁਹਾਡੀ ਮਰਜ਼ੀ ਆ। ਉਮੀਦ ਕਰਦੀ ਵੀਡੀਓ ਵਧੀਆ।